ਸੀਐਮ ਮਾਨ ਸਾਹਿਬ, ਤੁਸੀਂ ਤਾਂ ਭੁੱਲ ਗਏ ਹੋ, ਸੋਚਿਆ ਅਸੀਂ ਹੀ ਯਾਦ ਕਰਵਾ ਦਈਏ ਕਿ ਤੁਸੀਂ ਕੁਝ ਕੱਲ ਖਿਡਾਰੀਆਂ ਨੂੰ ਨਿਯੁਕਤੀ ਪੱਤਰ ਵੰਡੇ, ਪਰੰਤੂ ਉਹਨਾਂ ਦੇ ਵਿੱਚੋਂ ਇੱਕ ਪਲੇਅਰ ਜਸ ਇੰਦਰ ਨੂੰ ਵੀ ਉਸ ਦਾ ਬਣਦਾ ਹੱਕ ਦੇ ਦਿੰਦੇ ਤਾਂ ਚੰਗੀ ਗੱਲ ਸੀ। ਤੇ ਜੋ ਬੀਤੇ ਦਿਨਾਂ ਦੇ ਵਿੱਚ ਚੰਨੀ ਨੂੰ ਲੈ ਕੇ ਤੁਸੀਂ ਰਿਸ਼ਵਤ ਲੈਣ ਦਾ ਲੈ ਕੇ ਮਾਮਲਾ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਉਸ ਬੱਚੇ ਦੇ ਨਾਲ ਤੁਸੀਂ ਕੀ ਸਿਆਸਤ ਕੀਤੀ ਹੈ? ਇਹ ਬਿਆਨ ਸੁਖਜਿੰਦਰ ਰੰਧਾਵਾ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਸੁਖਜਿੰਦਰ ਰੰਧਾਵਾ ਦੇ ਵੱਲੋਂ ਕੀਤਾ ਗਿਆ ਹੈ ਤੇ ਲਿਖਿਆ ਹੈ ਕਿ ਸੀਐਮ ਮਾਨ ਸਾਹਿਬ, ਤੁਹਾਨੂੰ ਤਾਂ ਕੁਝ ਯਾਦ ਨਹੀਂ ਰਹਿੰਦਾ, ਸੋਚਿਆ ਅਸੀਂ ਯਾਦ ਕਰਾ ਦਈਏ ਕਿ ਜਿਸ ਖਿਡਾਰੀ ਜਸਇੰਦਰ ਸਿੰਘ ਦੇ ਆਸਰੇ ਤੁਸੀਂ ਉਹਨਾਂ ਦਿਨਾਂ 'ਚ ਸਿਆਸਤ ਦਾ ਪਲੇਅਰ ਬਣਨ ਦੀ ਕੋਸ਼ਿਸ਼ ਕੀਤੀ ਸੀ, ਉਸ ਬੱਚੇ ਨੂੰ ਵੀ ਨੌਕਰੀ ਦੇ ਦਿੰਦੇ, ਉਸ ਦਾ ਕੀ ਕਸੂਰ ਸੀ? ਉਸ ਨੂੰ ਕਿ ਤੁਸੀਂ ਆਪਣੀ ਸਿਆਸਤ ਚਮਕਾਉਣ ਲਈ ਇਸਤੇਮਾਲ ਕੀਤਾ ਸੀ। ਬੇਨਤੀ ਹੈ ਕਿ ਖਿਡਾਰੀਆਂ ਨਾਲ ਨਹੀਂ, ਵਿਰੋਧੀ ਧਿਰ ਨਾਲ ਸਿਆਸਤ ਕਰੋ ਤੇ ਬੱਚੇ ਨੂੰ ਬਣਦਾ ਹੱਕ ਦਿਵੋ। ਦੱਸ ਦਈਏ ਕਿ ਜਿਹੜੀ ਪੋਸਟ ਆ ਸੁਖਜਿੰਦਰ ਰੰਧਾਵਾ ਦੇ ਵੱਲੋਂ ਸਾਂਝੀ ਕੀਤੀ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਬੱਚੇ ਨੂੰ ਜਿਹੜਾ ਬਣਦਾ ਹੱਕ ਆ ਉਹ ਦਿੱਤਾ ਜਾਵੇ, ਕਿ ਤੁਸੀਂ ਜਸ ਇੰਦਰ ਨੂੰ ਸਿਆਸਤ ਦੇ ਨਾਲ ਖੇਡਿਆ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਪਲਟਵਾਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੀਤਾ ਹੈ। ਸੀਐਮ ਮਾਨ ਸਾਹਿਬ, ਤੁਸੀਂ ਤਾਂ ਭੁੱਲ ਗਏ ਹੋ, ਸੋਚਿਆ ਅਸੀਂ ਹੀ ਯਾਦ ਕਰਵਾ ਦਈਏ ਕਿ ਤੁਸੀਂ ਕੁਝ ਕੱਲ ਖਿਡਾਰੀਆਂ ਨੂੰ ਨਿਯੁਕਤੀ ਪੱਤਰ ਵੰਡੇ, ਪਰੰਤੂ ਉਹਨਾਂ ਦੇ ਵਿੱਚੋਂ ਇੱਕ ਪਲੇਅਰ ਜਸ ਇੰਦਰ ਨੂੰ ਵੀ ਉਸ ਦਾ ਬਣਦਾ ਹੱਕ ਦੇ ਦਿੰਦੇ ਤਾਂ ਚੰਗੀ ਗੱਲ ਸੀ। ਤੇ ਜੋ ਬੀਤੇ ਦਿਨਾਂ ਦੇ ਵਿੱਚ ਚੰਨੀ ਨੂੰ ਲੈ ਕੇ ਤੁਸੀਂ ਰਿਸ਼ਵਤ ਲੈਣ ਦਾ ਲੈ ਕੇ ਮਾਮਲਾ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਉਸ ਬੱਚੇ ਦੇ ਨਾਲ ਤੁਸੀਂ ਕੀ ਸਿਆਸਤ ਕੀਤੀ ਹੈ? ਇਹ ਬਿਆਨ ਸੁਖਜਿੰਦਰ ਰੰਧਾਵਾ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਸੁਖਜਿੰਦਰ ਰੰਧਾਵਾ ਦੇ ਵੱਲੋਂ ਕੀਤਾ ਗਿਆ ਹੈ ਤੇ ਲਿਖਿਆ ਹੈ ਕਿ ਸੀਐਮ ਮਾਨ ਸਾਹਿਬ, ਤੁਹਾਨੂੰ ਤਾਂ ਕੁਝ ਯਾਦ ਨਹੀਂ ਰਹਿੰਦਾ, ਸੋਚਿਆ ਅਸੀਂ ਯਾਦ ਕਰਾ ਦਈਏ ਕਿ ਜਿਸ ਖਿਡਾਰੀ ਜਸਇੰਦਰ ਸਿੰਘ ਦੇ ਆਸਰੇ ਤੁਸੀਂ ਉਹਨਾਂ ਦਿਨਾਂ 'ਚ ਸਿਆਸਤ ਦਾ ਪਲੇਅਰ ਬਣਨ ਦੀ ਕੋਸ਼ਿਸ਼ ਕੀਤੀ ਸੀ, ਉਸ ਬੱਚੇ ਨੂੰ ਵੀ ਨੌਕਰੀ ਦੇ ਦਿੰਦੇ, ਉਸ ਦਾ ਕੀ ਕਸੂਰ ਸੀ? ਉਸ ਨੂੰ ਕਿ ਤੁਸੀਂ ਆਪਣੀ ਸਿਆਸਤ ਚਮਕਾਉਣ ਲਈ ਇਸਤੇਮਾਲ ਕੀਤਾ ਸੀ। ਬੇਨਤੀ ਹੈ ਕਿ ਖਿਡਾਰੀਆਂ ਨਾਲ ਨਹੀਂ, ਵਿਰੋਧੀ ਧਿਰ ਨਾਲ ਸਿਆਸਤ ਕਰੋ ਤੇ ਬੱਚੇ ਨੂੰ ਬਣਦਾ ਹੱਕ ਦਿਵੋ। ਦੱਸ ਦਈਏ ਕਿ ਜਿਹੜੀ ਪੋਸਟ ਆ ਸੁਖਜਿੰਦਰ ਰੰਧਾਵਾ ਦੇ ਵੱਲੋਂ ਸਾਂਝੀ ਕੀਤੀ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਬੱਚੇ ਨੂੰ ਜਿਹੜਾ ਬਣਦਾ ਹੱਕ ਆ ਉਹ ਦਿੱਤਾ ਜਾਵੇ, ਕਿ ਤੁਸੀਂ ਜਸ ਇੰਦਰ ਨੂੰ ਸਿਆਸਤ ਦੇ ਨਾਲ ਖੇਡਿਆ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਪਲਟਵਾਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੀਤਾ ਹੈ। ਸੀਐਮ ਮਾਨ ਸਾਹਿਬ, ਤੁਸੀਂ ਤਾਂ ਭੁੱਲ ਗਏ ਹੋ, ਸੋਚਿਆ ਅਸੀਂ ਹੀ ਯਾਦ ਕਰਵਾ ਦਈਏ ਕਿ ਤੁਸੀਂ ਕੁਝ ਕੱਲ ਖਿਡਾਰੀਆਂ ਨੂੰ ਨਿਯੁਕਤੀ ਪੱਤਰ ਵੰਡੇ, ਪਰੰਤੂ ਉਹਨਾਂ ਦੇ ਵਿੱਚੋਂ ਇੱਕ ਪਲੇਅਰ ਜਸ ਇੰਦਰ ਨੂੰ ਵੀ ਉਸ ਦਾ ਬਣਦਾ ਹੱਕ ਦੇ ਦਿੰਦੇ ਤਾਂ ਚੰਗੀ ਗੱਲ ਸੀ।
ਤੇ ਜੋ ਬੀਤੇ ਦਿਨਾਂ ਦੇ ਵਿੱਚ ਚੰਨੀ ਨੂੰ ਲੈ ਕੇ ਤੁਸੀਂ ਰਿਸ਼ਵਤ ਲੈਣ ਦਾ ਲੈ ਕੇ ਮਾਮਲਾ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਉਸ ਬੱਚੇ ਦੇ ਨਾਲ ਤੁਸੀਂ ਕੀ ਸਿਆਸਤ ਕੀਤੀ ਹੈ? ਇਹ ਬਿਆਨ ਸੁਖਜਿੰਦਰ ਰੰਧਾਵਾ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਸੁਖਜਿੰਦਰ ਰੰਧਾਵਾ ਦੇ ਵੱਲੋਂ ਕੀਤਾ ਗਿਆ ਹੈ ਤੇ ਲਿਖਿਆ ਹੈ ਕਿ ਸੀਐਮ ਮਾਨ ਸਾਹਿਬ, ਤੁਹਾਨੂੰ ਤਾਂ ਕੁਝ ਯਾਦ ਨਹੀਂ ਰਹਿੰਦਾ, ਸੋਚਿਆ ਅਸੀਂ ਯਾਦ ਕਰਾ ਦਈਏ ਕਿ ਜਿਸ ਖਿਡਾਰੀ ਜਸਇੰਦਰ ਸਿੰਘ ਦੇ ਆਸਰੇ ਤੁਸੀਂ ਉਹਨਾਂ ਦਿਨਾਂ 'ਚ ਸਿਆਸਤ ਦਾ ਪਲੇਅਰ ਬਣਨ ਦੀ ਕੋਸ਼ਿਸ਼ ਕੀਤੀ ਸੀ, ਉਸ ਬੱਚੇ ਨੂੰ ਵੀ ਨੌਕਰੀ ਦੇ ਦਿੰਦੇ। ਉਸ ਦਾ ਕੀ ਕਸੂਰ ਸੀ? ਉਸ ਨੂੰ ਕਿ ਤੁਸੀਂ ਆਪਣੀ ਸਿਆਸਤ ਚਮਕਾਉਣ ਲਈ ਇਸਤੇਮਾਲ ਕੀਤਾ ਸੀ। ਬੇਨਤੀ ਹੈ ਕਿ ਖਿਡਾਰੀਆਂ ਨਾਲ ਨਹੀਂ, ਵਿਰੋਧੀ ਧਿਰ ਨਾਲ ਸਿਆਸਤ ਕਰੋ ਤੇ ਬੱਚੇ ਨੂੰ ਬਣਦਾ ਹੱਕ ਦਿਵੋ। ਦੱਸ ਦਈਏ ਕਿ ਜਿਹੜੀ ਪੋਸਟ ਆ ਸੁਖਜਿੰਦਰ ਰੰਧਾਵਾ ਦੇ ਵੱਲੋਂ ਸਾਂਝੀ ਕੀਤੀ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਬੱਚੇ ਨੂੰ ਜਿਹੜਾ ਬਣਦਾ ਹੱਕ ਆ ਉਹ ਦਿੱਤਾ ਜਾਵੇ, ਕਿ ਤੁਸੀਂ ਜਸ ਇੰਦਰ ਨੂੰ ਸਿਆਸਤ ਦੇ ਨਾਲ ਖੇਡਿਆ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਪਲਟਵਾਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੀਤਾ ਹੈ।